ऐसे बंदਿਆਂ ਤੇ ਸਾਨੂੰ ਤਰਸ ਕਰਨਾ ਚਾਹੀਦਾ ਜਿਹੜੇ ਬੰਦੇ ਤੁਹਾਨੂੰ ਨਿੰਦਦੇ ਨੇ ਭੰਡਦੇ ਨੇ ਤੁਹਾਡੇ ਬਾਰੇ ਬੁਰਾ ਭਲਾ ਬੋਲਦੇ ਨੇ ਤੁਹਾਡੀ ਕੰਡ ਪਿੱਛੇ ਤੁਹਾਡੀ ਨਿੰਦਾ ਕਰਦੇ ਉਹਨਾਂ ਦਾ ਬੁਰਾ ਨਾ ਮਣਾਇਆ ਕਰੋ ਉਹ ਮਜਬੂਰ ਨੇ ਉਹ ਮਜਬੂਰ ਨੇ ਤਕਲੀਫ ਵਿੱਚ ਨੇ ਔਰ ਆਪਣੀ ਤਕਲੀਫ ਥੋੜੀ ਘੱਟ ਕਰਨ ਦੇ ਲਈ ਤੁਹਾਨੂੰ ਨਿੰਦਦੇ ਨੇ ਮਹਾਰਾਜ ਕਹਿੰਦੇ ਜੋ ਦੇਖੈ ਛਿੱਦਰ ਤੋਂ ਨਿੰਦਕ ਊਮਾ ਹੈ ਭળો ਦੇਖ ਦੁੱਖ ਭਰੀਐ ਵਿਚਾਰੇ ਪਹਿਲਾਂ ਹੀ ਦੁੱਖ ਨਾਲ ਭਰੇ ਹੋਏ ਨੇ ਪਰ ਹਾਂ ਐਸੇ ਲੋਕਾਂ ਤੇ ਤਰਸ ਕਰਨਾ ਪਰ ਪਰਵਾਹ ਨਹੀਂ ਕਰਨੀ ਇਹ ਨਹੀਂ ਵੀ ਪਰਵਾਹ ਕਰਕੇ ਆਪਾਂ ਬੈਠ ਗਏ ਵੀ ਫੁਲਾਣੇ ਨੇ ਆਖਿਆ ਜੀ ਫੁਲਾਣਾ ਆਖ ਕਹਿੰਦਾ ਫੁਲਾਣਾ ਮੇਰੇ ਬਰਿਆਕ ਕਹਿੰਦਾ ਪਉਣਾ ਬਰੇ ਸੋਚੀ ਜਾਈਏ ਦੁਖੀ ਹੋਈ ਜਾਈਏ ਪਰੇਸ਼ਾਨ ਹੋਈ ਜਾਈਏ ਉਹ ਤਰਸ ਦੇ ਪਾਤਰ ਹੈਗੇ ਨੇ ਪਰ ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਨੀ